ਆਹ ਦੇਖ ਲਓ, ਇੱਕ ਵਿਅਕਤੀ ਆਪਣੀ ਗੱਡੀ ਦੇ ਵਿੱਚ ਘਰ ਨੂੰ ਜਾ ਰਿਹਾ ਸੀ ਕਿ ਅੱਗੇ ਥਾਰ ਕਾਰ ਦੇ ਵਿੱਚ ਬੈਠੇ ਨੌਜਵਾਨਾਂ ਨੇ ਇਸ ਬਜ਼ੁਰਗ ਵਿਅਕਤੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਕਿ ਜਿਸ ਤੋਂ ਬਾਅਦ ਚਾਰੇ ਪਾਸੇ ਸਨਸਨੀ ਫੈਲ ਗਈ ਤੇ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਤਸਵੀਰਾਂ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਗੱਡੀ ਜਾਂਦੀ ਹੈ ਤੇ ਇੱਕ ਥਾਰ ਕਾਰ ਜਾਂਦੀ ਹੈ, ਤਾਂ ਅੱਗੇ ਜਾ ਕੇ ਜਿਹੜਾ ਕਿ ਥਾਰ ਕਾਰ ਦੇ ਵੱਲੋਂ ਨਿਕਲ ਕੇ ਗੱਡੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਮਾਮਲਾ amritsar ਦੇ ਹਲਕਾ ਅਟਾਰੀ ਦੇ ਲੋਪੋਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਆੜ੍ਹਤੀ ਮੱਸਾ ਸਿੰਘ ਜੋ ਖਿਆਲਾ ਪਿੰਡ ਤੋਂ ਸ਼ਹਿਰ ਨੂੰ ਆ ਰਿਹਾ ਸੀ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਥਾਰ ਕਾਰ ਵਿੱਚ ਆਏ ਕੁਝ ਨੌਜਵਾਨਾਂ ਦੇ ਵੱਲੋਂ ਗੋਲੀ ਮਾਰ ਦਿੱਤੀ, ਜਿਸ ਦੇ ਚੱਲਦੇ ਮੱਸਾ ਸਿੰਘ ਆੜ੍ਹਤੀ ਨੇ ਆਪਣੀ ਜਾਨ ਬੜੀ ਮੁਸ਼ਕਲ ਦੇ ਨਾਲ ਬਚਾਈ ਤੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਪੀੜਤ ਵਿਅਕਤੀ ਦਾ।
ਮੱਸਾ ਸਿੰਘ ਨਾਮ ਜੀ ਮੇਰਾ।
ਕਿਹੜਾ ਪਿੰਡ?
ਮੇਰਾ ਪਿੰਡ ਸਾਰੰਗੜਾ ਜੀ।
ਕੀ ਗੱਲ ਹੋਈ ਆ?
ਮੈਂ ਇੱਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ, ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਦੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ, ਤੇ ਉਹਨਾਂ ਉਤਰਦਿਆਂ ਸਾਰ ਹੀ ਮਾਰ ਗੋਲੀ ਉੜਿਆ ਤੇ ਗੋਲੀਆਂ ਮਾ- ਉਹਨੇ ਦੋ ਗੋਲੀਆਂ ਮਾਰੀਆਂ, ਮੈਂ ਬਾਰੀ ਖੋਲ੍ਹ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ, ਥੋੜ੍ਹੀ ਦੂਰ ਤੱਕ ਇੱਕ ਜਣਾ ਆਇਆ ਮੇਰੇ ਮਗਰ, ਮੈਨੂੰ ਨੀ ਪਤਾ ਲੱਗਾ, ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਸ਼ਰਾਬੀ ਜ਼ਿਆਦਾ ਕਰਕੇ ਮੈਂ ਬਚਾਅ ਹੋ ਗਿਆ ਮੇਰਾ।
ਗੋਲੀ ਵੱਜੀ ਕਿੱਥੇ ਜਾ ਕੇ?
ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ, ਅਗਲੇ ਬੁੰਡ ਤੇ ਵੱਜੀਆਂ, ਸਭ ਦੇ ਸ਼ੀਸ਼ੇ ਦੇ ਉੱਤੇ।
ਰੰਜਿਸ਼ ਕੀ ਤੁਹਾਡੀ ਉਹਨਾਂ ਨਾਲ?
ਪੁਰਾਣੇ ਸੱਤ ਅੱਠ ਸਾਲ ਦਾ ਇਹ ਪੈਸਾ ਪੂਸਿਆਂ ਦਾ ਮੇਰੇ ਨਾਲ ਰਗੜਾ ਝਗੜਾ ਸੀ। ਮੈਂ ਆੜ੍ਹਤ ਕਰਦਾ ਹਾਂ ਤੇ ਇਹਨਾਂ ਉਦੋਂ ਆੜ੍ਹਤ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਆੜ੍ਹਤ ਕਰ ਲਈ ਤੇ ਮੇਰੇ ਨਾਲ ਉਦੋਂ ਖੜਪੜੀ ਜਿਹੀ ਰੱਖਦੇ, ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ। ਮੈਂ ਇਹ ਵਰਤਦਾ ਵੀ ਨਹੀਂ, ਜਾਂਦਾ ਵੀ ਨਹੀਂ ਇਹਨਾਂ ਦੇ।
ਤੁਹਾਡੀ ਰਿਸ਼ਤੇਦਾਰੀ ਵੀ ਹੈਗੀ ਹੈ?
ਮੇਰੇ ਲੱਗਦੇ ਸਹੁਰੇ ਦੇ, ਪਰ ਮੈਂ ਇਹਨਾਂ ਦੇ ਬਹੁਤ ਦੋ ਦੋ ਸਾਲ, ਤਿੰਨ ਤਿੰਨ ਸਾਲ ਦੂਜਿਆਂ ਘਰਾਂ 'ਚ ਵੀ ਨਹੀਂ ਡਰਦਾ ਜਾਂਦਾ ਵੀ ਇਹ ਮਤਲਬ ਮੇਰੇ ਨਾਲ ਖਹਿਬਾਜੀ ਨਾ ਚੱਲੇ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵੱਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ, ਬਾਕੀ ਮੁੜ ਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਹੇ ਕੀ ਨਹੀਂ।
ਪਤਾ ਲੱਗਾ ਕਿਹੜਾ ਹਥਿਆਰ ਹੈ?
ਜੋ ਮੈਂ ਭਾਜਨ ਨਹੀਂ, ਮੈਨੂੰ ਹਥਿਆਰ ਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ?
ਮੈਂ ਇਕੱਲਾ ਗੱਡੀ 'ਚ।
ਉਹ ਕਿੰਨੇ ਜਾਣੇ?
ਉਹ ਉਤਰੇ ਦੋ ਜਣੇ, ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ 'ਚ ਕੋਈ ਹੈਗਾ ਕਿ ਨਹੀਂ ਹੈਗਾ।
ਤੇ ਕਿਹੜੀ ਗੱਡੀ ਹੈਗੀ ਇਹਨਾਂ ਕੋਲ?
ਥਾਰ ਗੱਡੀ ਕਾਲੇ ਰੰਗ ਦੀ।
ਤੇ ਟਾਈਮ ਕਿੰਨੇ ਵਜੇ ਦਾ ਰਾਤ ਦਾ?
ਇੱਥੇ ਹੋਣਾ ਪੌਣੇ ਨੌ, ਦਸ, ਸਵਾ ਦਸ ਇੱਥੇ ਗੇੜ ਗੇੜ, ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ। ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰਾ, ਹੋਰ ਮੇਰਾ ਕੀ ਨੁਕਸਾਨ ਹੋਣਾ ਹੈ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਆ, ਪੁਲਿਸ ਰਾਤ ਗਈ ਆ, ਇਹ ਤੇ ਪੁਲਿਸ ਨੂੰ ਹੁਣ ਪਤਾ ਹੋਊ ਜੀ ਵੀ ਕ- ਰਾਤ ਗਿਆ ਸੱਚੋ ਵੀ ਮੌਕੇ ਤੇ ਗਿਆ, ਸਾਰਾ ਕੁਝ ਵੇਖ ਕੇ ਆ। ਮੈਂ ਨਹੀਂ ਪਹਿਲਾਂ ਲੱਗ ਗਿਆ, ਬਾਅਦ ਚ ਹੀ ਮੈਂ ਉਹ ਲਾਗੇ ਡੇਰੇ ਵਾਲਿਆਂ ਨੇ ਮੈਨੂੰ ਖੜ ਕੇ ਚਾਹ ਚੂਹ ਪਈ ਆ। ਆਹ ਲੀੜਾ ਉਹਨਾਂ ਦੀ ਆ, ਲੋਈ ਲੂਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਆ।
ਤੇ ਕੀ ਮੰਗ ਕਰਦੇ?
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ, ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀਆ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਮੈਂ ਪੁੱਛਿਆ ਨਹੀਂ ਜੀ, ਐਸ ਐਚ ਓ ਸਾਹਿਬ ਨੂੰ ਪਤਾ ਉਹ ਪਰਚਾ ਹੋਇਆ ਕਿ ਨਹੀਂ, ਮੈਂ ਪੁੱਛਿਆ ਨਹੀਂ ਜੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਉਹ ਰਾਤੀ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ ਕੋਈ ਗੋਲੀ ਚੱਲੀ ਆ। ਉੱਥੇ ਮੌਕੇ ਤੇ ਗਏ ਸੀ ਰਾਤੀ ਤੇ ਉਹ ਹੁਣ ਉੱਥੋਂ ਹੋ ਕੇ ਆਏ ਆ। ਬੰਦਾ ਇੱਕ ਕਾਬੂ ਕਰ ਲਿਆ, ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਉਹਦਾ ਦੋਵਾਂ ਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ?
ਹਾਂ, ਛਾਪੇਮਾਰੀ ਕੀਤੀ ਜਾ ਰਹੀ ਹੈ, ਬਾਕੀ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੋਂ ਬਾਅਦ ਚ ਪਤਾ ਲੱਗੂਗਾ ਸਾਰੀ ਗੱਲ।
ਕਿੰਨੇ ਕੁ ਫਾਇਰ ਹੋਏ ਸੀ?
ਫੈਰ ਹੋ ਜੇ ਕਲੀਅਰ ਨਹੀਂ ਉਹਨਾਂ ਉਹਦਾ, ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ, ਬਾਕੀ ਬਾਅਦ ਚ ਕਲੀਅਰ ਹੋਊਗਾ ਹੋਰ।
ਤੁਹਾਡੇ ਕੋਲ ਕਾਰਵਾਈ ਕੋਈ ਪਰਚਾ ਪੁਰਚਾ ਦਰਜ ਕੀਤਾ ਗਿਆ?
ਹਾਂ, ਪਰਚਾ ਦਰਜ ਰਾਤੀ ਕਰਤਾ ਹੈ, ਹੁਣ ਬਾਅਦ 'ਚ ਚੱਲ ਰਹੀ ਹੈ ਤਫਤੀਸ਼।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕ ਛੋਟੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਜਾਂ ਪੁਰਾਣੀਆਂ ਰੰਜਿਸ਼ਾਂ ਨੂੰ ਲੈ ਕੇ ਲਗਾਤਾਰ ਇੱਕ ਦੂਸਰੇ ਤੇ ਹਮਲੇ ਕਰ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।